ਸਾਡੇ ਸਾਗਰਾਂ ਨੂੰ ਖਾ ਗਈ ਗੰਦੇ ਨਾਲਿਆਂ ਦੇ ਪਾਣੀ ਸ਼ੂਭ ਕਰਨ ਦੀ ਮੌਤ ਹਜੇ ਹੋਈ ਨਹੀਂ ਪ੍ਰਾਨ ਜਿਉਂਦੇ ਜੀਆਂ ਨਾਲ ਖੜੋ ਨਾਲੇ ਹੱਕਾਂ ਦੇ ਲਈ ਲੜੋ ਚਲੋ ਇਕੱਠੇ ਹੋ ਕੇ ਬਿੰਦ ਰੱਖ ਨੌਰੀ ਹਰ ਹਾਲ ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਖੇਤੀ ਬਾੜੀ ਜੇ ਰਹੂਗੀ ਰਹੂ ਦੇਸ਼ ਖੁਸ਼ਹਾਲ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼ਕਾਲ ਦੋਸਤੋ ਖੇਤੀਬਾੜੀ ਨੂੰ ਕਿਸਾਨੀ ਨੂੰ ਪਿਆਰ ਕਰਨ ਵਾਲੇ ਹਰੇਕ ਇਨਸਾਨ ਨੂੰ ਰਿਕਵੈਸਟ ਹੈ ਕਿ ਸਾਡਾ ਯੋਧਾ ਉਹ ਸੂਰਮਾ ਉਹ ਮਹਾਨ ਆਤਮਾ ਸੂਰਾਸੋ ਪਹਚਾਨੀਆਂ ਲੜੈ ਤੀਨ ਕੇ ਇਤ ਹੈ ਨਾ ਦੀਨ ਦੇ ਲਈ ਦੇਸ਼ ਦੇ ਕਿਸਾਨਾਂ ਦੇ ਲਈ ਐਮਐਸਪੀ ਦੇ ਕਰ ਲੋਨ ਦੇ ਲਈ ਸਾਡੇ ਸੂਰਮੇ ਯੋਧੇ ਬਾਪੂ ਦੱਲੇਵਾਲ ਜੀ ਆਪਣੇ ਸਿੱਧਕ ਦੇ ਨਾਲ ਬੈਠੇ ਨੇ ਅਮਰਨ ਅਨਸੰਤ ਤੇ ਆਪਾਂ ਆਪਣਾ ਅਨਮੋਲ ਹੀਰਾ ਗਵਾਣ ਆਂਦੀ ਮਸਾਲਾ ਰਿਕੁਐਸਟ ਕਰਦਾ ਇਹਨਾਂ ਨੇ ਆਪਣੇ ਬੇਟੇ ਦਾ ਬਿਆਨ ਹੀ ਧਰਿਆ ਇਹਨਾਂ ਨੇ ਕੋਈ ਕੁਰਸੀ ਨਹੀਂ ਲੈਣੀ ਕੋਈ ਪਾਵਰ ਨਹੀਂ ਲੈਣੀ ਕੋਈ ਇਲੈਕਸ਼ਨ ਨਹੀਂ ਲੜਦੇ ਸਿਰਫ ਇੱਕੋ ਇੱਛਾ ਹੈ ਕਿ ਸਾਰੇ ਦੇਸ਼ ਦੇ ਕਿਸਾਨਾਂ ਨੂੰ ਜਿਹੜਾ ਮੁੱਲ ਹੈ ਉਹਨਾਂ ਦੀ ਫਸਲਾਂ ਦਾ ਇਹਨਾਂ ਦੀ ਫਸਲਾਂ ਦਾ ਮੁੱਲ ਮਿਲੇ ਐਮਐਸਪੀ ਦਾ ਕਾਨੂੰਨ ਬਣੇ ਖਾਮੀ ਨਾ ਚੰਗੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣ ਹਰ ਇੱਕ ਚੀਜ਼ ਦਾ ਇੱਕ ਰੇਟ ਹੈ ਪਾਂ ਚਾਹੀ ਤੇਲ ਲੈ ਲਓ ਸਾਬਣ ਲੈ ਲਓ ਕੁਝ ਵੀ ਹੈ ਨਾ ਸਿਰਫ ਕਿਸਾਨ ਦੀ ਫਸਲ ਹੈ ਜਿਹਨੇ ਨਹੀਂ ਮਿਹਨਤ ਨਾਲ ਪੜਦੀ ਹੈ ਤੇ ਉਹਨੂੰ ਵੀ ਲੋਕਾਂ ਦੇ ਮੂੰਹਵਲ ਦੇਖਣਾ ਪੈਂਦਾ ਹੈ ਇੰਨੀ ਕਿ ਇੱਛਾ ਹੈ ਸਾਡੇ ਯੋਦੇ ਡੱਲੇਵਾਲ ਸਾਹਿਬ ਦੀ ਤੇ ਸਾਰੇ ਨੂੰ ਮੈਂ ਰਿਕਵੈਸਟ ਕਰਦਾ ਇਸ ਅਨਮੋਲ ਹੀਰੇ ਨੂੰ ਆਪਾਂ ਗਵਾਣਾਂ ਲਈ ਖਨੋਰੀ ਬਾਰਡਰ ਤੇ ਪਹੁੰਚ ਕੇ ਸਾਰੇ ਜਣੇ ਸਪੋਰਟ ਕਰੋ ਜੇ ਨਹੀਂ ਤੁਸੀਂ ਆ ਸਕਦੇ ਤਾਂ ਆਪਣੇ ਸੋਸ਼ਲ ਮੀਡੀਆ ਤੇ ਜਰੂਰ ਸਪੋਰਟ ਸਾਡੇ ਸਾਗਰਾਂ ਨੂੰ ਖਾਗੀ ਗੰਦੇ ਨਾਲਿਆਂ ਦੇ ਪਾਣੀ ਸ਼ੁਭ ਕਰਨ ਦੀ ਮੌਤ ਹਜੇ ਹੋਈ ਨਹੀਂ ਪ੍ਰਾਨ ਯੋਧੇ ਜੀਆ ਨਾਲ ਖੜੋ ਨਾਲੇ ਹੱਕਾਂ ਦੇ ਲਈ ਲੜੋ ਚਲੋ ਇਕੱਠੇ ਹੋ ਕੇ ਬਿੰਦ ਰੱਖ ਨੌਰੀ ਹਰ ਹਾਲ ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਖੇਤੀ ਬਾੜੀ ਜੇ ਰਹੂਗੀ ਰਹੂ ਦੇਸ਼ ਖੁਸ਼ਹਾਲ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼ਕਾਲ ਦੋਸਤੋ ਖੇਤੀਬਾੜੀ ਨੂੰ ਕਿਸਾਨੀ ਨੂੰ ਪਿਆਰ ਕਰਨ ਵਾਲੇ ਹਰੇਕ ਇਨਸਾਨ ਨੂੰ ਰਿਕਵੈਸਟ ਹੈ ਕਿ ਸਾਡਾ ਯੋਧਾ ਉਹ ਸੂਰਮਾ ਉਹ ਮਹਾਨ ਆਤਮਾ ਸੂਰਾਸੂ ਪਹਚਾਨੀਆਂ ਲੜੈ ਤੀਨ ਕੇ ਇਹ ਹੈ ਨਾ ਦੀਨ ਦੇ ਲਈ ਦੇਸ਼ ਦੇ ਕਿਸਾਨਾਂ ਦੇ ਲਈ ਐਮ ਐਸ ਪੀ ਦੇ ਕਰ ਲੋਨ ਦੇ ਲਈ ਸਾਡੇ ਸੂਰਮੇ ਯੋਧੇ ਬਾਪੂ ਦੱਲੇਵਾਲ ਜੀ ਆਪਣੇ ਸਿੱਧਕ ਦੇ ਨਾਲ ਬੈਠੇ ਨੇ ਅਮਰਨ ਅਨਸੰਤੇ ਤੇ ਆਪਾਂ ਆਪਣਾ ਅਨਮੋਲ ਹੀਰਾ ਗਵਾਨਾਂ ਦੀ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਇਹਨਾਂ ਨੇ ਆਪਣੇ ਬੇਟੇ ਦਾ ਬਿਆਨ ਹੀ ਧਰਿਆ ਇਹਨਾਂ ਨੇ ਕੋਈ ਕੁਰਸੀ ਨਹੀਂ ਲੈਣੀ ਕੋਈ ਪਾਵਰ ਨਹੀਂ ਲੈਣੀ ਕੋਈ ਇਲੈਕਸ਼ਨ ਨਹੀਂ ਲੜਦੇ ਸਿਰਫ ਇੱਕੋ ਇੱਛਾ ਹੈ ਕਿ ਸਾਰੇ ਦੇਸ਼ ਦੇ ਕਿਸਾਨਾਂ ਨੂੰ ਜਿਹੜਾ ਮੁੱਲ ਹੈ ਉਹਨਾਂ ਦੀ ਫਸਲਾਂ ਦਾ ਇਹਨਾਂ ਦੀ ਫਸਲਾਂ ਦਾ ਮੁੱਲ ਮਿਲੇ ਐਮ ਐਸ ਪੀ ਦਾ ਕਾਨੂੰਨ ਬਣੇ ਸਾਮੀ ਨਾਸ਼ਨ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣ ਹਰ ਇੱਕ ਚੀਜ਼ ਦਾ ਇੱਕ ਰੇਟ ਹੈ ਆਪਾਂ ਚਾਹੀ ਤੇਲ ਲੈ ਲਓ ਸਾਬਣ ਲੈ ਲਓ ਕੁਝ ਵੀ ਹੈ ਨਾ ਸਿਰਫ ਕਿਸਾਨ ਦੀ ਫਸਲ ਹੈ ਜਿਹਨੇ ਇਹ ਮਿਹਨਤ ਨਾਲ ਪੜਦੀ ਹੈ ਤੇ ਉਹਨੂੰ ਵੀ ਲੋਕਾਂ ਦੇ ਮੋਹਵਾਂ ਵੱਲ ਦੇਖਣਾ ਪੈਂਦਾ ਐਨੀ ਕ ਇੱਛਾ ਹੈ ਸਾਡੇ ਯੋਦੇ ਡੱਲੇਵਾਲ ਸਾਹਿਬ ਦੀ ਤੇ ਸਾਰੇ ਨੂੰ ਮੈਂ ਰਿਕਵੈਸਟ ਕਰਦਾ ਇਸ ਅਨਮੋਲ ਹੀਰੇ ਨੂੰ ਆਪਾਂ ਗਵਾਣਾਂ ਲਈ ਖਨੌਰੀ ਬਾਰਡਰ ਤੇ ਪਹੁੰਚ ਕੇ ਸਾਰੇ ਜਣੇ ਸਪੋਰਟ ਕਰੋ ਜੇ ਨਹੀਂ ਤੁਸੀਂ ਆ ਸਕਦੇ ਤਾਂ ਆਪਣੇ ਸੋਸ਼ਲ ਮੀਡੀਆ ਤੇ ਜਰੂਰ ਸਪੋਰਟ